ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਅਜੇ ਤੁਸੀਂ ਮੇਰੀ video ਨੂੰ ਪਹਿਲੀ ਵਾਰ ਦੇਖ ਰਹੇ ਹੋ ਜਾਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ ਮੇਕ ਸ਼ੋਰ ਕਰੋ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਨੋਟੀਫਿਕੇਸ਼ਨ ਨੂੰ ਵੀ ਨੱਪ ਲਿਓ, ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਆਉਂਦੀਆਂ ਰਹਿਣ। ਆਪਾਂ ਡੇਲੀ ਦਾ ਇੱਕ ਵਲੌਗ ਪਾਉਂਦੇ ਆ, ਉਸ ਦੇ ਵਿੱਚ ਨਵੇਂ ਟੌਪਿਕ ਹੁੰਦੇ ਆ, ਨਵੀਂ ਇਨਫੋਰਮੇਸ਼ਨ ਦਿੰਦੇ ਆ। ਤਾਂ ਅੱਜ ਦਾ ਆਪਣਾ ਟੌਪਿਕ ਹੈਗਾ ਕਿ ਕਿੱਦਾਂ ਆਪਾਂ ਆਪਣੇ ਜਿਹੜੇ ਸੁਪਨੇ ਆ ਉਹਨਾਂ ਨੂੰ ਸਾਕਾਰ ਕਰ ਸਕਦੇ ਹਾਂ, ਉਹਨਾਂ ਨੂੰ ਪੂਰਾ ਕਰ ਸਕਦੇ ਹਾਂ। ਤਾਂ ਇਹ ਥੋੜ੍ਹਾ ਜਿਹਾ motivational ਹੈ ਨਾ ਵਲੌਗ ਹੈ। ਤਾਂ ਮੈਂ ਇਹ ਸਾਰੇ ਪੁਆਇੰਟ ਕੁਛ ਲਿਖ ਕੇ ਰੱਖੇ ਨੇ। ਵੈਸੇ ਤਾਂ ਮੈਂ ਸਾਰੇ ਪੁਆਇੰਟ ਯਾਦ ਕਰਦਾ ਹੁੰਦਾ ਅਤੇ ਜਿੰਨੇ ਕੁ ਮੈਨੂੰ ਯਾਦ ਆਉਂਦੇ ਮੈਂ ਵਲੌਗ 'ਚ ਦੱਸ ਦਿੰਦਾ ਹੁੰਦਾ, ਬਟ ਇਹ ਬਹੁਤ ਜ਼ਰੂਰੀ ਟੌਪਿਕ ਹੈ ਹੈ ਨਾ, ਕਿ ਕਈ ਜਣਿਆਂ ਦੇ ਸੁਪਨੇ ਹੁੰਦੇ ਆ ਬਈ ਅਸੀਂ ਸੁਪਨੇ ਸਾਕਾਰ ਕਰਨੇ ਆ। ਤਾਂ ਮੈਂ ਤੁਹਾਨੂੰ ਕੁਛ ਗਾਈਡਲਾਈਨਸ ਦਊਂਗਾ ਵੀ ਕਿਵੇਂ ਇਹ ਪੂਰੇ ਕਰਨੇ ਆ। ਤਾਂ ਮੈਂ ਨਾ ਪੁਆਇੰਟ ਨੋਟ ਡਾਊਨ ਕਰਕੇ ਰੱਖਿਆ। ਤਾਂ ਮੈਂ ਅੱਜ video ਸਿਰਫ ਦੇਖ ਕੇ ਨਹੀਂ, ਮੈਂ ਥੋੜ੍ਹਾ ਬਹੁਤਾ ਕੁਛ ਪੜ੍ਹ ਕੇ ਵੀ ਤੁਹਾਨੂੰ ਦੱਸੂੰਗਾ। ਇਹ ਨਾ ਕਿਹੋ ਕਿ ਬਈ ਬੰਦਾ ਪੜ੍ਹੀ ਕਿਉਂ ਜਾਂਦਾ। ਮੈਂ ਚਾਹੁੰਦਾ ਬਈ ਕੋਈ ਵੀ ਚੀਜ਼, ਕੋਈ ਵੀ ਪੁਆਇੰਟ ਤੁਹਾਡੇ ਤੋਂ ਲੁਕਿਆ ਨਾ ਰਹੇ। ਤਾਂ ਇਸ ਕਰਕੇ ਮੈਂ ਕਹਿੰਦਾ ਬਈ ਜਦੋਂ ਤੁਸੀਂ ਸੁਪਨੇ ਪੂਰੇ ਕਰਨੇ ਆ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਸੈਕਰੀਫਾਈਸ ਲਈ ਤਿਆਰ ਰਹੋ, ਹੈ ਨਾ। ਤੁਹਾਨੂੰ ਤਿਆਗਣਾ ਪੈਣਾ। ਤਿਆਗਣਾ ਕੀ ਪੈਣਾ? ਤੁਹਾਡਾ ਆਰਾਮ, ਠੀਕ ਹੈ, ਜਿਹੜਾ ਕਿ ਤੁਸੀਂ ਮਤਲਬ ਇੱਕ ਥਾਂ ਕੰਫਰਟ ਜ਼ੋਨ ਦੇ ਵਿੱਚ ਜਿਹੜੇ ਹੁੰਦੇ ਆ, ਬਈ ਕੰਫਰਟ ਜ਼ੋਨ ਤਿਆਗਣਾ ਪੈਣਾ, ਠੀਕ ਹੈ। ਫਿਰ ਤੁਹਾਡੀਆਂ ਜਿਹੜੀਆਂ ਸ਼ਿਕਾਇਤਾਂ ਹੁੰਦੀਆਂ ਬਈ ਮੇਰੇ ਨਾਲ ਆਹ ਕੀ ਹੋ ਗਿਆ, ਜੇ ਤੁਸੀਂ ਟਰਾਈ ਕਰਦੇ ਹੋ ਤੁਸੀਂ ਫੇਲ ਹੋ ਜਾਂਦੇ ਹੋ, ਹੈ ਨਾ, ਅਤੇ ਤੁਸੀਂ ਸ਼ਿਕਾਇਤ ਕਰਨ ਲੱਗ ਜਾਂਦੇ ਆਪਾਂ ਬਈ ਯਾਰ ਆਹ ਕੀ ਹੋ ਗਿਆ, ਯਾਰ ਮੈਂ ਤਾਂ ਟਰਾਈ ਕੀਤੀ ਸੀ, ਮੈਂ ਤਾਂ ਦਿਲੋਂ ਕੀਤਾ ਸੀਗਾ। ਤਾਂ ਇਹ ਤੁਹਾਨੂੰ ਤਿਆਗਣਾ ਪੈਣਾ। ਬਹਾਨੇ ਤਿਆਗਣੇ ਪੈਣੇ ਆ। ਬਹਾਨੇ ਇਨ ਦਾ ਸੈਂਸ ਬਈ ਮੈਂ ਕੱਲ੍ਹ ਨੂੰ ਕਰੂੰਗਾ ਜਾਂ ਉਹ ਕਰੂੰਗਾ। ਦੇਖੋ, ਹਰ ਰੋਜ਼ ਨਹੀਂ ਤੁਸੀਂ ਮੋਟੀਵੇਟ ਹੋਣ ਵਾਲੇ। ਸੁਪਨਾ ਤੁਸੀਂ ਦੇਖਿਆ, ਠੀਕ ਹੈ, ਕੁਛ ਕੁ ਦਿਨ ਤੁਸੀਂ ਮੋਟੀਵੇਟ ਹੋ ਕੇ ਕੰਮ ਕੀਤਾ, ਬਟ ਤੁਸੀਂ ਹਰ ਰੋਜ਼ ਮੋਟੀਵੇਟ ਨਹੀਂ ਹੋ ਸਕਦੇ। ਕੰਸਿਸਟੈਂਟ ਤੁਸੀਂ ਰਹਿ ਸਕਦੇ ਹੋ। ਕੰਸਿਸਟੈਂਟ consistency ਨਾਲ ਹੀ ਕੰਮ ਹੁੰਦਾ। consistency ਨਾਲ ਇੱਕ ਕਹਿੰਦੇ ਹੁੰਦੇ ਵੀ ਅੰਦਰਲੀ ਲੜਾਈ ਆ ਜੋ ਹੌਲੀ ਹੌਲੀ ਧੀਮੀ ਆਂਚ 'ਤੇ, ਮਤਲਬ ਹੌਲੀ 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 ਲੜੀ ਜਾਂਦੀ ਆ ਅਤੇ ਉਹ ਲਗਾਤਾਰ ਲੜੀ ਜਾਂਦੀ ਆ। ਉਹ ਐਂ ਨਹੀਂ ਬਈ ਅੱਜ ਲੜ ਲਏ, ਕੱਲ੍ਹ ਨੂੰ ਬਹਿ ਗਏ, ਹੈ ਨਾ, ਫਿਰ ਆਪਾਂ ਭੁੱਲ ਗਏ, ਅਤੇ ਉਸ ਤਰ੍ਹਾਂ ਨਹੀਂ। ਮਤਲਬ ਤੁਹਾਨੂੰ ਇਹ ਚੀਜ਼ ਤਿਆਗਣੀ ਪੈਣੀ ਹੈ ਜਿਹੜਾ ਕੀ ਹੈਗਾ ਬਹਾਨੇ, ਬਈ ਮੈਂ ਕੱਲ੍ਹ ਨੂੰ ਕਰੂੰਗਾ ਜਾਂ ਪਰਸੋਂ ਕਰੂੰਗਾ, ਅਤੇ ਤਿਆਗਣਾ ਪੈਣਾ ਤੁਹਾਨੂੰ ਤੁਹਾਡਾ ਜਿਹੜਾ ਪੁਰਾਣਾ ਆਪਣਾਪਨ ਹੈ, ਜਿਹੜਾ ਤੁਹਾਡਾ ਮਤਲਬ ਜਿਹੜੇ ਤੁਸੀਂ ਹੋ, ਕਿਉਂਕਿ ਜਦੋਂ ਤੁਸੀਂ ਸੁਪਨੇ ਅਚੀਵ ਕਰਨੇ ਆ, ਠੀਕ ਹੈ, ਫਿਰ ਤੁਸੀਂ ਪੁਰਾਣੇ ਜਿਹੜੇ ਮਾਈਂਡ ਸੈੱਟ ਜਿਹੜਾ ਤੁਹਾਡਾ ਹੈਗਾ ਉਹਨੂੰ ਤਿਆਗਣਾ ਪੈਣਾ, ਨਵਾਂ ਮਾਈਂਡ ਸੈੱਟ, ਕਿਉਂਕਿ ਸਕਸੈਸ ਸੈਕਰੀਫਾਈਸ ਭਾਲਦੀ ਹੈ ਅਤੇ ਨਾਲ ਡਿਸਪਲਿਨ ਵੀ ਭਾਲਦੀ ਹੈ, ਠੀਕ ਹੈ ਜੀ। ਫਿਰ ਤੁਹਾਨੂੰ ਇਹ ਚੀਜ਼ਾਂ ਤਿਆਗਣੀਆਂ ਪੈਣੀਆਂ।
ਤੇ ਅਗਲਾ ਪੁਆਇੰਟ ਹੈਗਾ ਜੀ ਆਪਣਾ ਕਿ ਸੁਪਨੇ ਹਰ ਕੋਈ ਦੇਖ ਲੈਂਦਾ, ਬਟ ਉਹਨੂੰ ਜਿਹੜਾ ਪੂਰਾ ਕਰਦਾ ਕਰਨ ਵਾਸਤੇ ਜਿਹੜੀ ਡੈਡੀਕੇਸ਼ਨ ਚਾਹੀਦੀ ਆ ਜਾਂ consistency ਚਾਹੀਦੀ ਆ ਜਾਂ ਸੈਕਰੀਫਾਈਸ ਚਾਹੀਦਾ ਹਨਾ, ਉਹ ਕੋਈ ਕੋਈ ਕਰਦਾ, ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਉਹ ਆਹ ਆਪਣੇ ਜਿਹੜੇ ਅਲੀਬਾਬਾ ਵਾਲੇ ਜਿਹੜੇ ਫਾਊਂਡਰ ਨੇ, ਮੈਨੂੰ ਨਾਮ ਨਹੀਂ ਯਾਦ ਉਹਨਾਂ ਦਾ, ਬਟ ਉਹਨਾਂ ਨੇ ਕਿਹਾ ਸੀਗਾ ਕਿ ਕਹਿੰਦੇ today is difficult, tomorrow will be more difficult, but the day after tomorrow will be very good, ਹਨਾ, ਬਈ ਉਹ ਵਧੀਆ ਹੋਊਗਾ। ਤੇ ਕਹਿੰਦਾ most of people die tomorrow evening or give up tomorrow evening. ਤਾਂ ਮਤਲਬ ਇਹ ਹੈ ਕਿ ਅੱਜ ਜੇ ਮੁਸ਼ਕਲ ਹੈ, ਕੱਲ੍ਹ ਨੂੰ ਹੋਰ ਜ਼ਿਆਦਾ ਮੁਸ਼ਕਲਾਂ ਆਉਣਗੀਆਂ, ਪਰ ਪਰਸੋਂ ਤੁਹਾਡੀ ਜਿੱਤ ਜਿਹੜੀ ਹੈਗੀ ਆ ਉਹ ਪੱਕੀ ਹੋਊਗੀ, ਠੀਕ ਹੈ। ਤੇ ਮੋਸਟਲੀ ਜਿਹੜੇ ਪੀਪਲ ਹੁੰਦੇ ਆ ਉਹ ਮਤਲਬ ਅਗਲੇ ਦਿਨ ਸ਼ਾਮ ਤੱਕ ਟਰਾਈ ਕਰਨਾ ਗਿਵ ਅਪ ਕਰ ਦਿੰਦੇ ਆ। ਤਾਂ ਤੁਸੀਂ ਉਹ ਨਹੀਂ ਕਰਨਾ। ਉਸ ਦੇ ਵਾਸਤੇ ਤੁਸੀਂ ਕਿਸੇ ਨੂੰ ਸਾਬਤ ਨਹੀਂ ਕਰਨਾ, ਠੀਕ ਹੈ। ਮਤਲਬ ਲੋਕ ਕਹਿਣਗੇ ਬਈ ਤੂੰ ਇੰਨਾ ਟਰਾਈ ਕਿਉਂ ਕਰ ਰਿਹਾ, ਤੂੰ ਕਿਉਂ ਕਰ ਰਿਹਾ, ਹਨਾ, ਬਈ ਇਹ ਇੰਨੀ ਮਿਹਨਤ ਕਾਹਦੇ ਵਾਸਤੇ। ਬਹੁਤ ਜਾਣੇ ਹੁੰਦੇ ਆ ਜਿਹੜੇ ਆਪ ਕੰਫਰਟ ਜ਼ੋਨ 'ਚ ਹੁੰਦੇ ਆ, ਉਹ ਦੂਸਰਿਆਂ ਨੂੰ ਵੀ ਕਹਿੰਦੇ ਹੁੰਦੇ ਆ ਬਈ ਉਹ ਵੀ ਸਾਡੇ ਨਾਲ ਹੀ ਰਹੇ, ਵੀ ਸਾਡੇ ਨਾਲੋਂ ਅੱਗੇ ਤਰੱਕੀ ਨਾ ਕਰੇ। ਬਟ ਤੁਸੀਂ ਆਪਣੇ ਆਪ ਨੂੰ ਸਾਬਤ ਨਹੀਂ ਕਰ ਰਹੇ, ਤੁਸੀਂ ਜਿਹੜਾ ਆਪਣਾ ਜਿਹੜਾ ਪੁਰਾਣਾ ਵਰਜ਼ਨ ਹੈ ਹਨਾ, ਉਸ ਨੂੰ ਤੁਸੀਂ ਮਤਲਬ ਕੀ ਕਹਿੰਦੇ ਆ ਵੀ ਤਿਆਰ ਕਰ ਰਹੇ ਹੋ, ਬਿਹਤਰ ਕਰ ਰਹੇ ਹੋ, ਇਵੋਲਵ ਕਰ ਰਹੇ ਹੋ, ਠੀਕ ਹੈ, ਤਾਂ ਕਿ ਤੁਸੀਂ ਬਈ ਆਪਣੀ ਜਿਹੜੀ ਤੁਹਾਡੇ ਜਿਹੜੇ dream ਆ ਉਹਨੂੰ ਤੁਸੀਂ ਕੰਫਰਟੇਬਲੀ, ਕੰਫਰਟੇਬਲ ਨਹੀਂ ਕਹਿ ਸਕਦੇ, ਮਤਲਬ ਆਪਣਾ ਆਪਣੇ dreams ਨੂੰ ਤੁਸੀਂ ਅਚੀਵ ਕਰ ਸਕੋ, ਠੀਕ ਹੈ ਜੀ। ਤੇ ਇਹ ਜਿਹੜਾ ਹੈਗਾ ਕਿ ਜਿਹੜੀ ਸਕਸੈਸ ਹੈ ਹਨਾ, ਇਹ ਕੋਈ ਐਂ ਨਹੀਂ ਗਲੈਮਰਸ ਚੀਜ਼ ਨਹੀਂ ਹੈਗੀ, ਇਹ ਅੰਦਰਲੀ ਲੜਾਈ ਹੈ, ਇਹ ਤੁਹਾਨੂੰ ਲੜਨੀ ਪੈਣੀ ਹੈ। ਇਸ ਦੇ ਨਾਲ ਇਹ ਨਹੀਂ ਹੈਗਾ ਕਿ ਤੁਹਾਡੀ ਕੋਈ ਸਹਾਇਤਾ ਕਰੂਗਾ ਹਨਾ, ਤੁਸੀਂ ਕਿੰਨੇ ਵਾਰ ਹਾਰੋਗੇ, ਬਟ ਇਹ ਗੱਲ ਆ ਵੀ ਤੁਸੀਂ ਗਿਵ ਅਪ ਨਹੀਂ ਕਰਨਾ, ਠੀਕ ਹੈ। ਤੁਸੀਂ ਸੋਚਣਾ ਵੀ ਤੁਸੀਂ ਸ਼ੁਰੂਆਤ ਕਿੱਥੋਂ ਕੀਤੀ ਸੀਗੀ। ਯਾਰ ਜੇ ਤੁਸੀਂ ਹਾਰਦੇ ਹੋ ਹਨਾ, ਜਾਂ ਤੁਹਾਡੇ ਤੋਂ ਕੋਈ ਗਲਤੀ ਹੋ ਜਾਂਦੀ ਹੈ ਜਾਂ ਕੋਈ ਆਪਣਾ ਰਿਜ਼ਲਟ ਜਿਹੜਾ ਤੁਸੀਂ ਚਾਹੁੰਦੇ ਹੋ ਉਹ ਨਹੀਂ ਆਉਂਦਾ, ਬਟ ਤੁਸੀਂ ਨਿਰਾਸ਼ ਨਹੀਂ ਹੋਣਾ, ਤੁਸੀਂ ਲੜਦੇ ਰਹਿਣਾ, ਇੱਕ ਸੋਲਜਰ ਵਾਂਗੂ ਲੜਦੇ ਰਹਿਣਾ। ਤੁਸੀਂ ਯਾਦ ਕਰਨਾ ਕਿ ਤੁਸੀਂ ਬਈ ਕਿੱਥੋਂ ਸ਼ੁਰੂਆਤ ਕੀਤੀ ਸੀ ਤੇ ਹੁਣ ਤੁਸੀਂ ਕਿੱਥੇ ਹੋ, ਠੀਕ ਹੈ ਜੀ। ਆਪਣੇ ਕੀ ਕਹਿੰਦੇ ਹੁੰਦੇ ਆ ਬਈ ਇੱਕ ਸੋਲਜਰ ਵਾਂਗੂ ਤੁਸੀਂ ਟਾਈਮ ਕੱਢਣਾ। ਕਿਸੇ ਨੇ ਤੁਹਾਡੇ ਉਸ ਸਫ਼ਰ ਦੇ ਵਿੱਚ ਤਾੜੀਆਂ ਨਹੀਂ ਵਜਾਉਣੀਆਂ, ਕਿਸੇ ਨੇ ਤੁਹਾਨੂੰ ਸ਼ਾਬਾਸ਼ੀ ਨਹੀਂ ਦੇਣੀ। ਉਹ ਕਹਿੰਦੇ ਹੁੰਦੇ ਆ ਵੀ ਘਰ ਜਿਹੜਾ ਬਣਿਆ ਹੁੰਦਾ ਨਾ ਉਹ ਸੋਹਣਾ ਲੱਗਦਾ, ਪਰ ਜਦੋਂ ਬਣਦਾ ਹੁੰਦਾ ਉਹ ਕਿਸੇ ਨੂੰ ਚੰਗਾ ਨਹੀਂ ਲੱਗਦਾ। ਬਸ ਉਹ ਚੀਜ਼ ਆ ਵੀ ਜਦੋਂ ਤੁਸੀਂ ਆਪਦੇ dream 'ਤੇ ਕੰਮ ਕਰਨਾ ਤਾਂ ਲੋਕਾਂ ਨੇ ਤੁਹਾਨੂੰ ਐਂ ਅਪਲੌਜ਼ ਨਹੀਂ ਕਰਨਾ, ਠੀਕ ਹੈ, ਕੋਈ ਗਲੈਮਰਸ ਚੀਜ਼ ਨਹੀਂ ਹੋਣੀ ਅਤੇ ਤੁਹਾਡਾ ਤਾੜੀਆਂ ਨਹੀਂ ਵੱਜਣੀਆਂ ਤੁਹਾਡੇ ਵਾਸਤੇ। ਤਾਂ ਇਹ ਤੁਹਾਨੂੰ ਆਪ ਨੂੰ ਕਰਨਾ ਪੈਣਾ। ਤੁਸੀਂ ਆਪਣੇ ਨਾਲ ਵਾਅਦਾ ਕਰਨਾ ਕਿ ਭਾਵੇਂ ਜੋ ਮਰਜ਼ੀ ਹੋ ਜੇ, ਮੈਂ ਟੁੱਟਣਾ ਨਹੀਂ, ਮੈਂ ਹਾਰਨਾ ਨਹੀਂ, ਮੈਂ ਥੱਕਣਾ ਨਹੀਂ ਗਾ, ਅਤੇ ਮੈਂ ਲਗਾਤਾਰ ਉੱਠ ਕੇ ਲਗਾਤਾਰ ਹਰ ਰੋਜ਼ ਆਪਣੇ ਸੁਪਨਿਆਂ 'ਤੇ ਕੰਮ ਕਰਨਾ। ਜੋ ਵੀ ਮੈਨੂੰ ਜ਼ਰੂਰਤ ਹੋਊਗੀ ਚੀਜ਼ ਦੀ ਮੈਂ ਉਹ ਸਿੱਖੂੰਗਾ, ਠੀਕ ਆ, ਉਸ ਦੇ ਵਿੱਚ ਪਰਫੈਕਟ ਹੋਊਂਗਾ। ਪਰਫੈਕਟ ਨਹੀਂ ਮਤਲਬ ਜਿੰਨਾ ਕੁ ਵੀ ਹੋਊਗਾ, ਕਿਉਂਕਿ ਐਵਰੀ ਟਾਈਮ you try ਹੈ ਨਾ, you fail, Till the end you become perfect, ਹਨਾ। ਮਤਲਬ ਤੁਸੀਂ ਟਰਾਈ ਵੀ ਕਰੋਗੇ, ਫੇਲ ਵੀ ਹੋਵੋਗੇ, ਬਟ ਗਿਵ ਅਪ ਨਹੀਂ ਕਰਨਾ, ਇਸ ਚੀਜ਼ ਦਾ ਹੈ। ਤੇ ਇੱਕ ਹੋਰ ਪੁਆਇੰਟ ਹੈ ਜੀ ਕਿ ਤੁਸੀਂ ਲੜਨਾ ਹੈ, ਤੁਹਾਡੀ ਲੜਾਈ ਆਪਦੇ ਆਪ ਨਾਲ ਹੈ, ਤੁਹਾਡੇ ਆਲਸ ਨਾਲ, ਠੀਕ ਹੈ। ਜਿਵੇਂ ਮੈਂ ਪਿੱਛੇ ਗੱਲ ਕੀਤੀ ਆ, ਹੁਣੇ ਗੱਲ ਕੀਤੀ ਆ ਵੀ consistency ਹੀ ਕਾਮਯਾਬ ਬਣਾਉਂਦੀ ਆ ਬੰਦੇ ਨੂੰ। ਕੋਈ motivation, ਹਨਾ, ਇਹ ਚੀਜ਼ ਨਹੀਂ ਹੈ। motivation ਇੱਕ ਦੋ ਦਿਨ ਕੰਮ ਕਰਦਾ, ਬਾਅਦ 'ਚ ਫਿਰ ਆਲਸ ਮਾਰ ਜਾਂਦਾ ਆਪਾਂ ਨੂੰ ਵੀ ਛੱਡ ਯਾਰ, ਕੁਛ ਹੁੰਦਾ ਤਾਂ ਹੈ ਨਹੀਂ, ਹਨਾ, ਕੋਈ ਰਿਜ਼ਲਟ ਤਾਂ ਆ ਨਹੀਂ ਰਿਹਾ, ਫੇਲੀਅਰਸ ਹੀ ਆ ਰਹੇ ਆ। ਮਤਲਬ ਤੁਸੀਂ ਆਪਦੇ ਮਹੀਨਾ ਕਰਦੇ ਹੋ, ਦੋ ਮਹੀਨੇ, ਛੇ ਮਹੀਨੇ, ਸਾਲ, ਡੇਢ ਸਾਲ, ਹਨਾ, ਤੁਸੀਂ ਕਹਿੰਦੇ ਹੋ ਵੀ ਯਾਰ ਕੋਈ ਰਿਜ਼ਲਟ ਤਾਂ ਮਿਲਦਾ ਨਹੀਂ। ਬਟ ਤੁਸੀਂ, ਮੈਂ ਉਹੀ ਬਾਰ-ਬਾਰ ਕਹਿਣ ਦੀ ਕੋਸ਼ਿਸ਼ ਕਰ ਰਿਹਾ ਵੀ ਤੁਸੀਂ ਦੇਖਣਾ ਵੀ ਤੁਸੀਂ ਸਟਾਰਟ ਕਿੱਥੋਂ ਕੀਤਾ ਸੀਗਾ, ਠੀਕ ਆ। ਇਹ ਤੁਹਾਡੀ ਅੰਦਰੂਨੀ ਲੜਾਈ ਹੈ, ਇਹ ਕਿਸੇ ਬਾਹਰਲੇ ਨਾਲ ਨਹੀਂ ਲੜਨਾ ਤੁਸੀਂ। ਜਦੋਂ ਤੁਸੀਂ ਆਪਦੇ dreams ਨੂੰ ਅਚੀਵ ਕਰਨਾ ਹੈ, ਤੁਸੀਂ ਕਿਸੇ, ਤੁਹਾਡਾ ਕੋਈ ਕੰਪੀਟੀਟਰ ਨਹੀਂਗਾ, ਤੁਸੀਂ ਆਪ, ਜਿਹੜਾ ਤੁਹਾਡਾ ਪੁਰਾਣਾ ਵਰਜ਼ਨ ਹੈਗਾ ਉਹ ਤੁਹਾਡਾ ਅਸਲੀ ਕੰਪੀਟੀਟਰ ਹੈ, ਕਿਉਂਕਿ ਉਸ ਨੂੰ ਤੁਸੀਂ ਇਵੋਲਵ ਕਰਨਾ, ਉੱਥੋਂ ਇਵੋਲਵ ਹੋਣਾ, ਉੱਥੋਂ ਬੈਟਰ ਹੋਣਾ। ਤੇ ਉਸ ਦੇ ਵਾਸਤੇ ਤੁਹਾਨੂੰ ਆਪਣਾ ਜਿਹੜਾ ਲੜਨਾ ਪੈਣਾ, ਆਲਸ ਨਾਲ ਲੜਨਾ ਪੈਣਾ, ਜਿਹੜਾ ਡਰ ਹੈ ਤੁਹਾਡਾ ਬਈ ਹਾਏ ਕਿਤੇ ਮੈਂ ਫੇਲ ਨਾ ਹੋ ਜਾਂ, ਹਨਾ, ਇਹ ਚੀਜ਼ ਹੈ ਬਈ ਕੋਈ ਮੇਰਾ ਰਿਜ਼ਲਟ ਪਤਾ ਨਹੀਂ ਵਧੀਆ ਆਊ ਕਿ ਨਾ ਆਊ, ਹਨਾ। ਜਿਵੇਂ ਆਪਣੇ ਹੁਣ ਭਗਵਤ ਗੀਤਾ ਵਿੱਚ ਵੀ ਲਿਖਿਆ ਕਿ ਬਈ ਫਲ ਦੀ ਚਿੰਤਾ ਨਹੀਂ ਕਰਨੀ, ਤੁਸੀਂ ਮਿਹਨਤ ਕਰਨੀ ਹੈ। ਤਾਂ ਤੁਸੀਂ ਪ੍ਰੋਸੈਸ ਤੇ ਟਰਸਟ ਕਰਨਾ, ਇਹ ਨਹੀਂ ਕਿ ਰਿਜ਼ਲਟ ਦੇਖਣਾ। ਆਪਾਂ ਜਦੋਂ ਆਪਾਂ ਨੂੰ ਜਿਹੜੇ ਮੋਸਟਲੀ ਲੋਕ ਡਿਪਰੈਸ਼ਨ 'ਚ ਜਾਂਦੇ ਜਾਂ ਐਨਗਜ਼ਾਇਟੀ 'ਚ ਜਾਂਦੇ, ਜਿਹੜੇ ਬਿਜ਼ਨਸ ਸਟਾਰਟ ਕਰਦੇ ਜਾਂ ਕੋਈ ਵੀ ਆਪਦਾ dream ਪੈਸ਼ਨ ਫੋਲੋ ਕਰਦੇ, ਉਹ ਮੋਸਟਲੀ ਆਪਾਂ ਦੇਖਦੇ ਹਾਂ ਉਹ ਐਂਗਜ਼ਾਇਟੀ ਦਾ ਸ਼ਿਕਾਰ ਹੁੰਦੇ ਆ ਜਾਂ ਡਿਪਰੈਸ਼ਨ ਦਾ ਸ਼ਿਕਾਰ ਹੁੰਦੇ ਆ। ਉਹ ਕਿਉਂ ਹੁੰਦੇ ਆ? ਕਿਉਂਕਿ ਉਹ ਰਿਜ਼ਲਟ ਤੇ ਬਲੀਵ ਕਰਦੇ ਹੁੰਦੇ ਆ, ਰਿਜ਼ਲਟ ਤੇ ਡਿਪੈਂਡ ਕਰਦੇ ਹੁੰਦੇ ਆ। ਉਹਨਾਂ ਨੂੰ ਸਿਰਫ ਰਿਜ਼ਲਟ ਦਿਖ ਰਿਹਾ ਹੁੰਦਾ ਬਈ ਮੈਂ ਆਹ, ਹਨਾ, ਇੰਨੇ ਮੈਂ ਕਮਾਈ ਕਰਨੀ ਆ, ਜਾਂ ਮੈਂ ਆਹ ਘਰ ਖਰੀਦਣਾ ਜਾਂ ਆਹ ਗੱਡੀ ਖਰੀਦਣੀ ਆ, ਬਟ ਜਿਹੜਾ ਪ੍ਰੋਸੈਸ ਹੈ ਉਸ 'ਤੇ ਕੋਈ ਟਰਸਟ ਨਹੀਂ ਕਰਦਾ, ਹਨਾ। ਉਹ ਕਹਿੰਦੇ ਬਸ ਵੀ ਚੁਟਕੀ ਵੱਜੂਗੀ ਤੇ ਜੋ ਮੈਂ dream ਕੀਤਾ ਉਹ ਆ ਜਾਊਗਾ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਤੁਹਾਨੂੰ ਜਿਹੜੀ ਹੈਗੀ ਆ ਅੰਦਰਲੀ ਲੜਾਈ ਆਪਦੇ ਆਪ ਨਾਲ, ਆਪਦੇ ਪੁਰਾਣੇ ਵਰਜ਼ਨ ਨਾਲ ਤੁਹਾਨੂੰ ਲੜਨੀ ਪੈਣੀ ਹੈ, ਠੀਕ ਹੈ। ਉਸ 'ਤੇ ਲੜ ਕੇ ਹੀ, ਉਸ ਨੂੰ ਹਰਾ ਕੇ, ਆਪਦੇ ਪੁਰਾਣੇ ਵਰਜ਼ਨ ਨੂੰ ਹਰਾ ਕੇ ਹੀ ਤੁਸੀਂ ਇਸ ਜੰਗ ਨੂੰ ਜਿੱਤ ਸਕਦੇ ਹੋ, ਤੁਹਾਡੇ dreams ਜਿਹੜੇ ਹੈਗੇ ਆ ਪੂਰੇ ਹੋ ਸਕਦੇ ਆ, ਠੀਕ ਹੈ। ਉਹੀ ਗੱਲ ਫਿਰ ਅਗਲਾ ਪੁਆਇੰਟ ਉਹੀ ਆ ਜਾਂਦਾ ਵੀ ਪੁਰਾਣੇ ਵਰਜ਼ਨ 'ਤੇ, ਹਨਾ, ਆਪਦੇ ਪੁਰਾਣੇ ਵਰਜ਼ਨ ਨਾਲ ਲੜਨਾ। ਤੇ ਜਦੋਂ ਤੁਸੀਂ ਇਹ ਚੀਜ਼ ਅਚੀਵ ਕਰ ਲਓਗੇ, ਆਪਦੇ ਮਨ 'ਚ ਠਾਣ ਲਓਗੇ ਕਿ ਬਈ ਕੁਛ ਮਰਜ਼ੀ ਹੋ ਜਾਏ, ਮੀਂਹ ਆਵੇ, ਹਨੇਰੀ ਆਵੇ, ਤੂਫਾਨ ਆਵੇ, ਦੁਨੀਆ ਇੱਧਰ ਦੀ ਉੱਧਰ ਹੋਵੇ, ਧਰਤੀ ਪੁੱਠੀ ਹੋ ਜੇ, ਬਟ ਅਸੀਂ ਆਪਦਾ ਜਿਹੜਾ dream ਹੈ ਉਹ ਜੇ ਮੈਂ ਸ਼ੁਰੂਆਤ ਕੀਤੀ ਆ, ਕੁਛ ਮਰਜ਼ੀ ਹੋ ਜੇ, ਮੈਂ ਉਹਨੂੰ ਵਿੱਚ ਵਿਚਾਲਿਓਂ ਨਹੀਂ ਛੱਡਣਾ, ਮੈਂ ਉਹਨੂੰ ਕੰਪਲੀਟ ਕਰਕੇ ਹਟੂੰਗਾ ਹਰ ਹਾਲਤ ਦੇ ਵਿੱਚ। ਫਿਰ ਤੁਹਾਨੂੰ ਕੋਈ ਨਹੀਂ ਰੋਕ ਸਕਦਾ, ਠੀਕ ਹੈ।
ਫਿਰ ਜਦੋਂ ਇੱਕ ਟਾਈਮ ਇਹ ਆ ਵੀ ਜਦੋਂ ਤੁਹਾਨੂੰ ਕੋਈ ਸੀਰੀਅਸ ਨਹੀਂ ਲੈਂਦਾ, ਜਦੋਂ ਤੁਹਾਡਾ ਹਰ ਕੋਈ ਮਜ਼ਾਕ ਬਣਾਉਂਦਾ ਹਨਾ, ਬਟ ਜਦੋਂ ਤੁਸੀਂ ਕਿਸੇ ਨੂੰ dreams ਦੱਸਦੇ ਹੋ ਆਪਦੇ ਵੀ ਮੈਂ ਇਹ ਕਰਨਾ ਚਾਹੁੰਦਾ, ਮੈਂ ਇਹ ਕਰਨਾ ਚਾਹੁੰਦਾ, ਕਈ ਤਾਂ ਰੋਕਦੇ ਹੀ ਆ, ਕਈ ਹੱਸਦੇ ਆ ਬਈ ਯਾਰ ਇਹ ਬੰਦਾ ਕੀ ਕਰ ਲੂਗਾ। ਬਟ ਜਦੋਂ ਤੁਸੀਂ ਉਹ ਕਵਰ ਅਪ ਕਰ ਲੈਂਦੇ ਹੋ, ਜਦੋਂ ਤੁਸੀਂ ਹਨਾ ਸਕਸੈਸਫੁਲ ਹੋ ਜਾਂਦੇ ਹੋ, ਉਦੋਂ ਉਹੀ ਲੋਕ ਜਿਹੜੇ ਤੁਹਾਨੂੰ ਮਖੌਲ ਉਡਾਉਂਦੇ ਹੁੰਦੇ ਆ, ਉਹੀ ਕਹਿ ਦਿੰਦੇ ਹੁੰਦੇ ਆ ਬਈ ਇਹਨੇ ਤਾਂ ਬਈ ਆਪਦੀ ਜਿਹੜੀ ਹੈਗੀ ਬਲੱਡ ਲਾਈਨ ਹੀ, ਜਿਹੜੀ ਬਲੱਡ ਲਾਈਨ ਦੀ ਕਿਸਮਤ ਆ ਉਹ ਬਦਲਤੀ। ਤੇ ਉਹ ਕਹਿਣਗੇ ਵੀ ਹਾਂ ਬਈ ਇਹ ਤਾਂ ਰਾਤੋਂ ਰਾਤ ਇਹ ਰਾਤੋਂ ਰਾਤ ਇਹਦੀ ਕਿਸਮਤ ਚਮਕ ਗਈ। ਬਟ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਤੁਸੀਂ ਕਿੰਨਾ ਸੈਕਰੀਫਾਈਸ ਕੀਤਾ, ਕਿੰਨਾ ਤੁਸੀਂ ਲੜੇ ਹੋ, ਕਿੰਨੇ ਤੁਸੀਂ ਢੀਠ ਬਣੇ ਹੋ। ਕਿ ਕਿਉਂਕਿ ਮੋਸਟਲੀ ਨੜਿਨਵੇਂ ਪਰਸੈਂਟ ਲੋਕ ਜੋ ਆਪਣੇ dreams ਨੂੰ, dream ਤਾਂ ਹਰ ਕੋਈ ਲੈ ਲੈਂਦਾ ਹਨਾ, ਬਟ ਉਹਨੂੰ ਪੂਰਾ ਕਰਨ ਵਾਸਤੇ ਜਿਹੜਾ ਹੈਗਾ ਉਹ ਡੈਡੀਕੇਸ਼ਨ, ਉਹ ਹਰ ਇੱਕ ਦੇ ਵਿੱਚ ਡਿਸਿਪਲਿਨ ਨਹੀਂ ਹੁੰਦਾ। ਬਟ ਤੁਸੀਂ ਜੇ ਇਹ dream ਆਪਦਾ ਕੋਈ ਵੀ ਅਚੀਵ ਕਰਨਾ ਤਾਂ ਇਹ ਕੁਝ ਕੁ ਪੁਆਇੰਟਸ ਹੈਗੇ ਆ ਜਿਹੜੇ ਤੁਸੀਂ ਫੋਲੋ ਕਰਨੇ ਆ ਤੇ ਆਪਣਾ ਪਿਓਰ ਡੈਡੀਕੇਸ਼ਨ ਨਾਲ ਹਨਾ ਤੇ consistency ਨਾਲ ਤੁਸੀਂ ਇਹ ਸਾਰਾ ਕੰਮ ਕਰਨਾ। ਹੁਣ ਦੇਖੋ, ਜਿਵੇਂ ਮੈਂ ਹੁਣ ਕੰਟੈਂਟ ਕ੍ਰੀਏਸ਼ਨ ਦਾ ਕੰਮ ਕੀਤਾ, ਠੀਕ ਹੈ ਜੀ, ਮੈਂ YouTube ਤੇ ਵਲੌਗ ਬਣਾਉਂਦਾ, ਮੈਨੂੰ ਲਗਭਗ ਹੋ ਗਏ ਅੱਸੀ ਬਿਆਸੀ ਦਿਨ ਹੋ ਗਏ ਤੇ ਮੈਂ ਹਰ ਰੋਜ਼ ਇੱਕ ਵਲੌਗ ਪਾਉਂਦਾ ਹੀ ਪਾਉਂਦਾ, ਭਾਵੇਂ ਮੈਂ ਲੇਟ ਹੋਵਾਂ, ਭਾਵੇਂ ਮੈਂ ਥੱਕਿਆ ਹੋਵਾਂ, ਕੁਛ ਮਰਜ਼ੀ ਹੋਵੇ ਮੇਰੇ ਨਾਲ ਐਕਸ ਵਾਈ ਜ਼ੈਡ ਹਨਾ ਮੇਰੀ ਲਾਈਫ 'ਚ। ਤੇ ਬਟ ਮੈਂ ਇਹ ਮੰਨੀ ਬੈਠਾ, ਮੈਂ ਜ਼ਿੰਦਗੀ 'ਚ ਠਾਣਿਆ ਹੋਇਆ ਬਈ ਮੈਂ ਵਲੌਗ ਪਾਉਣਾ ਹੀ ਪਾਉਣਾ। ਤੇ ਕਿਸੇ ਦਿਨ ਮੈਂ ਇੰਨਾ ਫ੍ਰੀ ਹੁੰਦਾ ਕਿ ਮੈਂ ਇੱਕ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਜਿਹੜੇ ਹੈਗੇ ਟੌਪਿਕਸ ਤੇ ਵਲੌਗ ਬਣਾ ਲੈਣਾ ਤੇ ਬਟ ਉਹਨੂੰ ਅਪਡੇਟ ਜਿਹੜਾ ਹੈਗਾ ਉਹ ਹਰ ਦਿਨ ਕਰਦਾ, ਕਿਉਂਕਿ consistency ਹੀ ਜਿਹੜੀ ਹੈਗੀ ਆ ਉਹ ਕੰਮ ਆਉਂਦੀ ਆ। ਜੇ ਐਂ ਲਗਾਤਾਰ ਇੱਕ ਵਾਰੀ 'ਚ ਹੀ ਸਾਰੇ ਪਾ ਦਈਏ ਤਾਂ ਫਿਰ ਅਗਲੇ ਦਿਨ ਵਾਸਤੇ ਮੇਰੇ ਕੋਲ ਕੁਛ ਨਹੀਂ ਬਚੂਗਾ। ਤਾਂ ਤੁਸੀਂ ਇਹ ਸੇਧ ਲੈ ਕੇ ਚੱਲਣੀ ਆ, ਇਹ ਪੁਆਇੰਟਸ ਆਪਣੀ ਜ਼ਿੰਦਗੀ ਵਿੱਚ ਅਪਣਾਉਣੇ ਤਾਂ ਕਿ ਤੁਹਾਡੇ ਜਿਹੜੇ dreams ਆ ਉਹ ਪੂਰੇ ਹੋ ਸਕਣਗੇ, ਉਹ ਹੰਡਰਡ ਪਰਸੈਂਟ ਹੋਣਗੇ ਅਗਰ ਜੇ ਤੁਸੀਂ ਇਹ ਚੀਜ਼ਾਂ ਨੂੰ ਫੋਲੋ ਅਪ ਕਰੋਗੇ। ਅਜੇ ਤੁਹਾਨੂੰ video ਇੱਥੋਂ ਤੱਕ ਵਧੀਆ ਲੱਗੀ ਹਨਾ, ਤਾਂ ਮੇਕ ਸ਼ੋਰ ਕਰਿਓ ਤੁਸੀਂ video ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਕਿ ਜਿਹੜੇ ਮੇਰੇ ਹੋਰ ਵੀਰ ਭੈਣ ਭਰਾ ਨੇ ਜਿਨ੍ਹਾਂ ਦੇ ਸੁਪਨੇ ਨੇ ਹਨਾ ਉਹ ਅਚੀਵ ਕਰਨਾ ਚਾਹੁੰਦੇ ਤੇ ਕਿਵੇਂ ਅਚੀਵ ਕਰ ਸਕਦੇ, ਉਹ ਇਹ ਪੁਆਇੰਟਸ ਕੁਛ ਕੁ ਹੈਗਾ ਮੇਨ ਪੁਆਇੰਟਸ ਹਨਾ ਵੀ ਇਹਨਾਂ ਨੂੰ ਜ਼ਿਹਨ 'ਚ ਰੱਖ ਕੇ, ਆਪਣੇ ਮਨ 'ਚ ਰੱਖ ਕੇ ਤੁਸੀਂ ਇਹ ਚੀਜ਼ ਹਾਸਲ ਕਰ ਸਕਦੇ ਹੋ। ਤੇ video ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮੈਂ ਤੁਹਾਨੂੰ ਆਪਣਾ ਵਾਅਦਾ ਕਰਦਾ ਤੁਹਾਡੇ ਨਾਲ ਕਿ ਮੇਰੇ ਕੋਲੋਂ ਤੁਹਾਡੇ ਤੁਹਾਡੇ ਵਾਸਤੇ ਇਹੋ ਜਿਹੀਆਂ ਵੀਡੀਓਜ਼ ਹੀ ਆਉਣਗੀਆਂ। ਅਗਰ ਜੇ ਤੁਸੀਂ ਮੇਰੀ video ਪਹਿਲੀ ਵਾਰ ਦੇਖ ਰਹੇ ਹੋ ਤਾਂ ਤੁਸੀਂ ਮੇਰੀਆਂ ਪਿਛਲੀਆਂ ਵੀਡੀਓਜ਼ ਦੇਖ ਸਕਦੇ ਹੋ। ਆਪਾਂ ਹਮੇਸ਼ਾ motivation ਵਾਸਤੇ, education ਵਾਸਤੇ, ਇਨਫੋਰਮੇਸ਼ਨ ਵਾਸਤੇ ਹੀ ਟੌਪਿਕਸ ਚੂਜ਼ ਕੀਤੇ ਆ, ਰੈਦਰ then ਮੈਂ ਕੋਈ ਹੋਰ ਹਨਾ ਕਰਾਂ। ਤਾਂ ਮੈਂ ਤੁਹਾਨੂੰ ਮਿਲੂੰਗਾ ਅਗਲੀ video 'ਚ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ।